ਜੈ ਭੋਲੇ ਸ਼ੰਕਰ ਜੀ। ਸ਼੍ਰੀ ਮੁਕਤੇਸ਼ਵਰ ਨਿਸ਼ਕਾਮ ਸੇਵਾ ਸੁਸਾਇਟੀ ਵੱਲੋਂ ਸਿੱਧ ਜੋਗੀ ਬਾਬਾ ਬਾਲਕ ਨਾਥ ਜੀ ਦਾ ਅੱਜ ਜਨਮ ਦਿਹਾੜਾ ਪੂਰੇ ਹਿੰਦੁਸਤਾਨ ਵਿੱਚ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ। ਦੇਖਦੇ ਹੋਏ ਗਰਮੀ ਬਹੁਤ ਹੈ, ਇਸ ਕਰਕੇ ਜਿਹੜੇ ਪੰਛੀ ਇਹ ਕੋਈ ਬੋਲ ਨਹੀਂ ਸਕਦੇ ਹੈਗੇ। ਇਹਨਾਂ ਵਾਸਤੇ ਅਸੀਂ ਕੁੱਜੇ ਤੇ ਆਲ੍ਹਣੇ ਆਪਣੀ ਸੁਸਾਇਟੀ ਵੱਲੋਂ 101 ਅੱਜ ਸ਼ੁਰੂ ਕੀਤਾ ਘੰਟਾ ਘਰ ਚੌਂਕ ਦੇ ਵਿੱਚ ਸ਼ਰਮਾ ਜੀ ਦੀ ਅਗਵਾਈ ਦੇ ਹੇਠ, ਜਿਹੜੇ ਕਿ ਟ੍ਰੈਫਿਕ ਨੂੰ ਕੰਟਰੋਲ ਕਰਦੇ ਆ। ਅੱਜ ਜਿਨ੍ਹਾਂ ਨੇ ਹੈਲਮਟ ਨਹੀਂ ਪਾਇਆ ਸੀ, ਜਿਨ੍ਹਾਂ ਨੇ ਬੈਲਟ ਨਹੀਂ ਪਾਈ ਸੀ, ਸ਼ਾਮੀ 5 ਵਜੇ ਤੋਂ ਬਾਅਦ ਉਹਨਾਂ ਨੂੰ 2 ਘੰਟੇ ਲਈ ਛੂਟ ਦੇ ਕੇ ਇਹਨਾਂ ਦੀ ਅਗਵਾਈ ਹੇਠ ਕੁੱਜੇ ਪੰਛੀਆਂ ਵਾਸਤੇ ਤੇ ਆਲ੍ਹਣੇ ਦਿੱਤੇ ਗਏ।
ਆਉਣ ਵਾਲੇ ਸਮੇਂ 'ਚ ਉਪਰਾਲਾ ਜਾਰੀ ਰਹੂਗਾ ਤੁਹਾਡੀ ਸੁਸਾਇਟੀ ਵੱਲੋਂ?
ਹਰ ਹਰ ਸਾਲ ਉਪਰਾਲਾ ਜਾਰੀ ਰਹੂਗਾ। ਇਸ ਤੋਂ ਬਾਅਦ ਅਸੀਂ 2-4 ਦਿਨਾਂ ਬਾਅਦ ਦਰਖਤ ਦੀ ਇੱਕ ਮੁਹਿੰਮ ਸ਼ੁਰੂ ਕਰਨ ਲੱਗੇ ਹਾਂ। ਹੋ ਸਕਦਾ ਵੀ 101 ਦਰਖਤ ਹਰ ਰੋਜ਼ ਵੰਡਿਆ ਕਰੀਏ। ਜਿਹਨੂੰ ਅਸੀਂ ਦੇਵਾਂਗੇ, ਉਹਨਾਂ ਨੂੰ ਇਹ ਜ਼ਰੂਰ ਬੇਨਤੀ ਕਰਾਂਗੇ ਵੀ ਇਹਨਾਂ ਦਾ ਪਾਲਣ ਪੋਸ਼ਣ ਕਰੋ। ਸਿਰਫ ਇੱਥੋਂ ਲੈ ਕੇ ਘਰੇ ਜਾ ਕੇ ਦਰਖਤ ਸੜ ਜਾਂਦੇ ਆ, ਉਹ ਕੰਮ ਨਹੀਂ ਕਰਨਾ ਹੈਗਾ। ਵਾਤਾਵਰਨ ਦਿਵਸ ਆ ਰਿਹਾ 6 ਜੁਲਾਈ ਤੋਂ ਬਾਅਦ, ਬੜੀ ਮੀਂਹ ਮੂੰਹ ਦਾ ਵੀ ਜਿਵੇਂ ਕਹਿੰਦੇ ਮੌਸਮ ਹੈਗਾ, 6 ਤੋਂ ਬਾਅਦ ਅਸੀਂ ਬੂਟੇ ਵੀ ਵੰਡਾਂਗੇ ਜੀ। ਜੈ ਭੋਲੇ ਸ਼ੰਕਰ ਜੀ। ਸ਼੍ਰੀ ਮੁਕਤੇਸ਼ਵਰ ਨਿਸ਼ਕਾਮ ਸੇਵਾ ਸੁਸਾਇਟੀ ਵੱਲੋਂ ਸਿੱਧ ਜੋਗੀ ਬਾਬਾ ਬਾਲਕ ਨਾਥ ਜੀ ਦਾ ਅੱਜ ਜਨਮ ਦਿਹਾੜਾ ਪੂਰੇ ਹਿੰਦੁਸਤਾਨ ਵਿੱਚ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ। ਦੇਖਦੇ ਹੋਏ ਗਰਮੀ ਬਹੁਤ ਹੈ, ਇਸ ਕਰਕੇ ਜਿਹੜੇ ਪੰਛੀ ਇਹ ਕੋਈ ਬੋਲ ਨਹੀਂ ਸਕਦੇ ਹੈਗੇ। ਇਹਨਾਂ ਵਾਸਤੇ ਅਸੀਂ ਕੁੱਜੇ ਤੇ ਆਲ੍ਹਣੇ ਆਪਣੀ ਸੁਸਾਇਟੀ ਵੱਲੋਂ 101 ਅੱਜ ਸ਼ੁਰੂ ਕੀਤਾ ਘੰਟਾ ਘਰ ਚੌਂਕ ਦੇ ਵਿੱਚ ਸ਼ਰਮਾ ਜੀ ਦੀ ਅਗਵਾਈ ਦੇ ਹੇਠ, ਜਿਹੜੇ ਕਿ ਟ੍ਰੈਫਿਕ ਨੂੰ ਕੰਟਰੋਲ ਕਰਦੇ ਆ। ਅੱਜ ਜਿਨ੍ਹਾਂ ਨੇ ਹੈਲਮਟ ਨਹੀਂ ਪਾਇਆ ਸੀ, ਜਿਨ੍ਹਾਂ ਨੇ ਬੈਲਟ ਨਹੀਂ ਪਾਈ ਸੀ, ਸ਼ਾਮੀ 5 ਵਜੇ ਤੋਂ ਬਾਅਦ ਉਹਨਾਂ ਨੂੰ 2 ਘੰਟੇ ਲਈ ਛੂਟ ਦੇ ਕੇ ਇਹਨਾਂ ਦੀ ਅਗਵਾਈ ਹੇਠ ਕੁੱਜੇ ਪੰਛੀਆਂ ਵਾਸਤੇ ਤੇ ਆਲ੍ਹਣੇ ਦਿੱਤੇ ਗਏ।
ਆਉਣ ਵਾਲੇ ਸਮੇਂ 'ਚ ਉਪਰਾਲਾ ਜਾਰੀ ਰਹੂਗਾ ਤੁਹਾਡੀ ਸੁਸਾਇਟੀ ਵੱਲੋਂ?
ਹਰ ਹਰ ਸਾਲ ਉਪਰਾਲਾ ਜਾਰੀ ਰਹੂਗਾ। ਇਸ ਤੋਂ ਬਾਅਦ ਅਸੀਂ 2-4 ਦਿਨਾਂ ਬਾਅਦ ਦਰਖਤ ਦੀ ਇੱਕ ਮੁਹਿੰਮ ਸ਼ੁਰੂ ਕਰਨ ਲੱਗੇ ਹਾਂ। ਹੋ ਸਕਦਾ ਵੀ 101 ਦਰਖਤ ਹਰ ਰੋਜ਼ ਵੰਡਿਆ ਕਰੀਏ। ਜਿਹਨੂੰ ਅਸੀਂ ਦੇਵਾਂਗੇ, ਉਹਨਾਂ ਨੂੰ ਇਹ ਜ਼ਰੂਰ ਬੇਨਤੀ ਕਰਾਂਗੇ ਵੀ ਇਹਨਾਂ ਦਾ ਪਾਲਣ ਪੋਸ਼ਣ ਕਰੋ। ਸਿਰਫ ਇੱਥੋਂ ਲੈ ਕੇ ਘਰੇ ਜਾ ਕੇ ਦਰਖਤ ਸੜ ਜਾਂਦੇ ਆ, ਉਹ ਕੰਮ ਨਹੀਂ ਕਰਨਾ ਹੈਗਾ। ਵਾਤਾਵਰਨ ਦਿਵਸ ਆ ਰਿਹਾ 6 ਜੁਲਾਈ ਤੋਂ ਬਾਅਦ, ਬੜੀ ਮੀਂਹ ਮੂੰਹ ਦਾ ਵੀ ਜਿਵੇਂ ਕਹਿੰਦੇ ਮੌਸਮ ਹੈਗਾ, 6 ਤੋਂ ਬਾਅਦ ਅਸੀਂ ਬੂਟੇ ਵੀ ਵੰਡਾਂਗੇ ਜੀ।